ਸੋ ਕਹਿੰਦੇ ਹੁੰਦੇ ਆ ਕਿ ਮਨੁੱਖ ਨੂੰ ਜਿਉਂਦੇ ਰਹਿਣ ਦੇ ਲਈ ਵੈਸੇ ਤਾਂ ਕਈ ਤਰ੍ਹਾਂ ਦੀਆਂ ਖੁਰਾਕਾਂ ਦੀ ਜ਼ਰੂਰਤ ਹੁੰਦੀ ਹੈ, ਪਰ ਜਿਹੜੀਆਂ ਤਿੰਨ ਮੇਨ ਖੁਰਾਕਾਂ ਜਿਹੜੀਆਂ ਸਾਡੀਆਂ ਹੁੰਦੀਆਂ ਨੇ, ਪਹਿਲੀ ਹੁੰਦੀ ਹੈਗੀ ਆ ਆਤਮਿਕ ਖੁਰਾਕ, ਰੂਹ ਦੀ ਖੁਰਾਕ, ਜਿਹੜੀ ਕਿ ਸਾਨੂੰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਗੁਰਬਾਣੀ ਸੁਣ ਕੇ ਮਿਲਦੀ ਹੈ। ਦੂਸਰੀ ਹੁੰਦੀ ਹੈ ਗਿਆਨ ਦੀ ਖੁਰਾਕ, ਜਿਹੜੀ ਕਿ ਸਾਨੂੰ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਪੜ੍ਹ ਕੇ ਗਿਆਨ ਮਿਲਦਾ ਹੈ। ਤੇ ਤੀਸਰੀ ਹੁੰਦੀ ਹੈ ਢਿੱਡ ਦੀ ਖੁਰਾਕ, ਜਿਹੜੀ ਕਿ ਸਾਨੂੰ ਗੁਰੂ ਘਰ ਦੇ ਵਿੱਚ ਲੰਗਰ ਛਕ ਕੇ ਮਿਲਦੀ ਹੈ। ਗੁਰੂ ਘਰ ਇੱਕ ਇੱਦਾਂ ਦੀ ਜਗ੍ਹਾ ਹੈ ਜਿੱਥੋਂ ਤੁਸੀਂ ਇੱਕੋ ਜਗ੍ਹਾ ਤੋਂ ਇਹ ਸਾਰੀਆਂ ਖੁਰਾਕਾਂ ਤੁਹਾਨੂੰ ਮਿਲ ਜਾਂਦੀਆਂ ਨੇ ਤੇ ਤੁਹਾਡਾ ਜਿਹੜਾ ਜੀਵਨ ਆ ਉਹ ਧੰਨ ਹੋ ਜਾਂਦਾ ਹੈ। ਅਸੀਂ ਹੁਣ ਖੜ੍ਹੇ ਹਾਂ ਦਸ਼ਮੇਸ਼ ਕਲਚਰ ਸੈਂਟਰ ਦੀ ਲਾਇਬ੍ਰੇਰੀ ਦੇ ਵਿੱਚ। ਉਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਹਰ ਤਰ੍ਹਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਜਿਨ੍ਹਾਂ ਤੋਂ ਤੁਹਾਨੂੰ ਗਿਆਨ ਮਿਲ ਸਕਦਾ ਹੈ ਸਾਡੇ ਧਰਮ ਬਾਰੇ ਤੇ ਸਾਨੂੰ ਇੱਕ ਚੰਗੇ ਇਨਸਾਨ ਬਣਨ ਦੇ ਲਈ ਇੱਥੇ ਕਿਹੜੀਆਂ-ਕਿਹੜੀਆਂ ਜਿਹੜੀਆਂ ਕਿਤਾਬਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਰੱਖੀਆਂ ਗਈਆਂ ਨੇ। ਗੁਟਕਾ ਸਾਹਿਬ ਵੀ ਇੱਥੇ ਉਹਨਾਂ ਨੇ ਰੱਖੇ ਹੋਏ ਹਨ। ਤਾਂ ਆਪਾਂ ਗੱਲ ਕਰਦੇ ਹੈਗੇ ਹਾਂ ਲਾਇਬ੍ਰੇਰੀ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਨੂੰ ਮਿਲ ਸਕਦੀਆਂ ਨੇ ਕਿ ਜੇਕਰ ਤੁਸੀਂ ਇੱਥੋਂ ਕਿਤਾਬ ਇਸ਼ੂ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਕਿਸ ਤਰੀਕੇ ਨਾਲ ਕਰਵਾਈ ਜਾ ਸਕਦੀ ਹੈ, ਕਿੰਨਾ ਚਿਰ ਉਹ ਕਿਤਾਬ ਤੁਸੀਂ ਰੱਖ ਸਕਦੇ ਹੋ। ਅੱਜ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਂਗੇ। ਆਪਾਂ ਇੱਥੇ ਖੜ੍ਹੇ ਹਾਂ, ਬਾਪੂ ਜੀ ਹੁਣੀ ਇੱਥੇ ਸਾਰੇ ਜਾਣੇ ਹੈਗੇ ਨੇ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹੈਗੇ ਹਾਂ ਕਿ ਇੱਥੇ ਕਿਸ ਤਰ੍ਹਾਂ ਦੀਆਂ ਕਿਤਾਬਾਂ ਮਿਲਦੀਆਂ ਨੇ, ਲਾਇਬ੍ਰੇਰੀ ਬਾਰੇ, ਕਿਉਂਕਿ ਇਸ ਲਾਇਬ੍ਰੇਰੀ 'ਚ ਬੈਠਦੇ ਨੇ ਸਾਨੂੰ ਜ਼ਿਆਦਾ ਦੱਸ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਇੱਥੇ ਜੀ ਲਾਇਬ੍ਰੇਰੀ ਦੇ ਵਿੱਚ ਸਾਡੇ ਕੋਲ ਧਾਰਮਿਕ ਪੁਸਤਕਾਂ ਵੀ ਹੈਗੀਆਂ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਲੈਣੀਆਂ, ਪਹਿਲਾ ਭਾਗ ਪਹਿਲਾਂ ਅਸੀਂ ਦੇ ਦਿੰਦੇ ਹਾਂ, ਜਦੋਂ ਪੜ੍ਹ ਕੇ ਆਉਂਦੇ ਆ ਫਿਰ ਦੂਜਾ ਭਾਗ ਦੇ ਦਈਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਗੁੜਕੇ ਹੈਗੇ ਸਾਡੇ ਕੋਲ ਸੁਖਮਨੀ ਸਾਹਿਬ ਦੇ, ਆਪਣੇ ਦੂਜਾ ਨਿਤਨੇਮ ਦੇ, ਜਿਹਨੂੰ ਲੋੜ ਹੁੰਦੀ ਆ ਅਸੀਂ ਫ੍ਰੀ ਗੁੜਕੇ ਦਿੰਦੇ ਹਾਂ।
ਹਾਂਜੀ। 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 ਹਾਂਜੀ, ਠੀਕ ਹੈ ਜੀ।
ਹਾਂਜੀ। ਫਿਰ ਕਕਾਰ ਆ ਸਾਡੇ ਕੋਲੇ, ਕਛਹਿਰੇ ਆ, ਕਰ ਸ੍ਰੀ ਸਾਹਿਬ ਆ, ਗਾਤਰੇ ਆ, ਕੜੇ ਆ, ਕੰਘੇ ਆ, ਕੋਈ ਚੀਜ਼ ਦੀ ਲੋੜ ਹੁੰਦੀ ਆ।
ਠੀਕ ਹੈ ਜੀ। ਹਾਂਜੀ, ਕੜੇ ਆ। ਸੋ ਪੰਜੇ ਕਕਾਰ ਜਿਹੜੇ ਤੁਹਾਡੇ ਕੋਲ।
ਬੱਚਿਆਂ ਦੇ ਬੱਚਿਆਂ ਦੇ ਵੀ ਹੈਗੇ ਕੜੇ, ਛੋਟੇ ਬੱਚੇ ਕਈ ਲੈ ਕੇ ਆਉਂਦੇ, ਅਸੀਂ ਪਾਉਣਾ ਉਹਨੂੰ ਦੇ ਦਈਦਾ ਬਿਨਾਂ ਕੋਸਟ ਤੋਂ, ਆਪਦੀ ਮਰਜ਼ੀ ਨਾਲ ਕੋਈ ਪਾ ਜੇ ਠੀਕ ਆ, ਅਸੀਂ ਕਿਸੇ ਚੀਜ਼ ਦਾ ਰੇਟ ਨਹੀਂ ਮੰਗਦੇ ਉਹਦੇ ਕੋਲ।
ਹੂੰ ਹੂੰ। ਠੀਕ ਹੈ ਜੀ, ਠੀਕ ਹੈ। ਤੇ ਠੀਕ। ਹਾਂਜੀ। ਠੀਕ ਆ ਜੀ। ਸੋ ਆਪਦੀ ਮਰਜ਼ੀ ਨਾਲ ਜੇਕਰ ਕਿਸੇ ਨੇ ਸੇਵਾ ਜਿਹੜੀ ਵੀ ਗੁਰੂ ਘਰ ਲਈ ਕਰਨੀ ਹੁੰਦੀ ਉਹ ਕਰ ਦਿੰਦੇ ਆ।
ਪਾਉਂਦੇ ਆ ਲੋਕ ਆਪ ਗੋਲਕ ਤੇ, ਪਰ ਅਸੀਂ ਨਹੀਂ ਕਹਿੰਦੇ ਕਿਸੇ ਨੂੰ ਕਿ ਜੇ ਉਹ ਪੁੱਛਦਾ ਫਿਰ ਅਸੀਂ ਕਹਿੰਦੇ ਭਾਈ ਆਪਦੀ ਤੁਹਾਡੀ ਸਰਦਾ ਭਾਵੇਂ ਪੰਜ ਪੈਸੇ ਪਾ ਦਿਓ, ਡਾਲਰ ਪਾ ਦਿਓ, ਕੁਛ।
ਹਾਂਜੀ, ਬਿਲਕੁਲ ਜੀ। ਠੀਕ ਆ ਜੀ। ਹਾਂਜੀ। ਜੋ ਵੀ ਤੁਹਾਡੀ ਸ਼ਰਧਾ ਬਣਦੀ ਹੈ। ਠੀਕ ਆ, ਹਾਂਜੀ। ਤੇ ਤੁਸੀਂ ਹਰ ਰੋਜ਼ ਇੱਥੇ ਆਉਂਦੇ ਹੋ ਜੀ ਲਾਇਬ੍ਰੇਰੀ ਦੇ ਵਿੱਚ?
ਨਹੀਂ, ਅਸੀਂ ਹਰ ਰੋਜ਼ ਹੀ ਆਉਂਦੇ ਹਾਂ। ਚਾਰ ਪੰਜ ਜਾਣੇ ਆ ਅਸੀਂ, ਰੈਗੂਲਰ ਇੱਥੇ ਮਤਲਬ ਆਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਬੇਟੇ ਲਵਪ੍ਰੀਤ ਤੇ ਦੂਸਰੀ ਬੇਟੀ ਧਿਆਨ, ਤੁਹਾਡਾ ਇੱਥੇ ਲਾਇਬ੍ਰੇਰੀ ਤੇ ਗੁਰੂ ਘਰ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਪੁੱਤਰ, ਜਿਨ੍ਹਾਂ ਨੇ ਇੱਥੇ ਦਰਸ਼ਨ ਦਿੱਤੇ। ਬਾਕੀ ਬੇਟਾ ਇਹ ਕ- ਕੈਨੇਡਾ ਦੀ ਇਕੱਲੀ ਇਹ ਕੈਲਗਰੀ ਦੀ ਲਾਇਬ੍ਰੇਰੀ ਹੈ ਜਿੱਥੋਂ ਭੇਟਾ ਰਹਿਤ ਗੁਟਕਾ ਸਾਹਿਬ, ਕਕਾਰ ਸਾਰੇ ਮਿਲਦੇ ਆ।
ਜੀ।
ਤੇ ਦੂਜਿਆਂ ਜਿੰਨੇ ਵੀ ਆ ਗੁਰੂ ਘਰ, ਉੱਥੇ ਭੇਟਾ ਰਹਿਤ ਨਹੀਂ ਮਿਲਦੀਆਂ।
ਜੀ।
ਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਇੱਥੇ ਦਰਸ਼ਨ ਦਿੱਤੇ ਪੁੱਤਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ- ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਵੀਂ ਲਾਇਬ੍ਰੇਰੀ ਬਣਾਈ ਹੈ, ਇਹ ਬਹੁਤ ਵਧੀਆ ਔਰ ਬਹੁਤ ਹੀ ਸਰਾਹਨਾਯੋਗ ਹੈ। ਇਸ ਤੋਂ ਪਹਿਲਾਂ ਵੀ ਸਾਡੇ ਇੱਥੇ ਕਈ ਜਥੇਬੰਦੀਆਂ ਆ ਕੇ ਦੇਖ ਕੇ ਗਈਆਂ ਲਾਇਬ੍ਰੇਰੀ ਨੂੰ ਔਰ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ। ਇਹਦੇ 'ਚ ਇੱਥੇ ਕਈ ਪ੍ਰਕਾਰ ਦੀਆਂ ਕਿਤਾਬਾਂ, ਜਿਵੇਂ ਬਾਣੀ ਤਾਂ ਮਿਲਦੀ, ਬਾਣੀ ਦੀਆਂ ਕਿਤਾਬਾਂ ਤਾਂ ਹੈ, ਉਸ ਤੋਂ ਇਲਾਵਾ ਵੀ ਬੱਚਿਆਂ ਵਾਸਤੇ ਵੀ ਬਹੁਤ ਕਿਤਾਬਾਂ ਨੇ ਜਿਹੜੀਆਂ ਫ੍ਰੀ ਆਫ ਕਾਸਟ ਦਿੱਤੀਆਂ ਜਾਂਦੀਆਂ ਨੇ ਔਰ ਸੰਗਤ ਦਾ ਵੀ ਬਹੁਤ ਸਹਿਯੋਗ ਹੈ। ਸਾਡੇ ਬਗੈਰ ਕਹੇ ਸ਼ਰਧਾ ਦੇ ਸ਼ਰਧਾ ਦਾ ਭਾਵਨਾ ਰੱਖਦੇ ਹੋਏ ਉਹ ਭੇਟਾ ਵੀ ਦੇ ਕੇ ਜਾਂਦੇ ਹੈ। ਤੇ ਹੋਰ ਵੀ ਕਈ ਇੱਥੇ ਵੈ। ਸਾਡੀ ਲਾਇਬ੍ਰੇਰੀ ਦਾ ਟਾਈਮ ਜਿਹੜਾ ਹੈ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹੈ, ਕੋਈ ਬ੍ਰੇਕ ਨਹੀਂ। ਜਿਹੜਾ ਸਟਾਫ ਇੱਥੇ ਕੰਮ ਕਰਦਾ ਉਹ ਸੱਤੇ ਦਿਨ ਇੱਥੇ ਆਉਂਦਾ, ਸੱਤੇ ਦਿਨ ਲਾਇਬ੍ਰੇਰੀ ਖ- ਖੁੱਲ੍ਹਦੀ ਹੈ ਔਰ ਸੰਗਤ ਵੀ, ਕੈਲਗਰੀ ਦੀ ਸੰਗਤ ਬਹੁਤ ਇਹਦਾ ਫਾਇਦਾ ਉਠਾ ਰਹੀ ਹੈ। ਸੈਂਚੀਆਂ ਜਿਹੜੇ ਮਹਾਰਾਜ ਦੇ ਦੋ ਭਾਗ ਨੇ ਉਹ ਲੈ ਕੇ ਜਾਂਦੇ ਨੇ, ਜਿਹੜੇ ਕਿ ਫ੍ਰੀ ਆਫ ਕਾਸਟ ਹੈ। ਉਹਦਾ ਭੋਗ ਪਾ ਕੇ ਜਾਂ ਉਹਦਾ ਪੂਰਾ ਸੰਪੂਰਨ ਕਰਕੇ ਵਾਪਸ ਜਮ੍ਹਾਂ ਕਰਾ ਦਿੰਦੇ। ਹੋਰ ਵੀ ਬਾਣੀ ਦੀਆਂ ਜਿਵੇਂ ਦਰਪਣ ਹੈ ਜਾਂ ਸ਼ਬਦ ਅਰਥ ਹੈ ਜਾਂ ਮਹਾਂਪੁਰਸ਼ਾਂ ਦੀਆਂ ਜੀਵਨੀਆਂ ਦੀਆਂ ਕਿਤਾਬਾਂ ਨੇ, ਤੇ ਇਹ ਸਾਰੀਆਂ ਇੱਥੋਂ ਮਿਲਦੀਆਂ ਨੇ। ਇਸ ਤੋਂ ਇਲਾਵਾ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਇੰਗਲਿਸ਼ ਦੀਆਂ ਕਿਤਾਬਾਂ ਵੀ, ਜਿਹੜੀ ਕਿ ਬਾਣੀ ਦਾ ਟਰਾਂਸਲੇਸ਼ਨ ਇੰਗਲਿਸ਼ ਦੇ ਵਿੱਚ ਕੀਤਾ ਗਿਆ, ਤੇ ਉਹ ਵੀ ਇੱਥੋਂ ਮਤਲਬ ਬਹੁਤ ਹੈਗਾ ਸਾਡੇ ਕੋਲ ਪਿਆ, ਜਿਹੜੀ ਕਿ ਸੰਗਤ ਜਿਹਨਾਂ ਨੂੰ ਇੰਗਲਿਸ਼ ਦੀ ਨੌਲੇਜ ਹੈ ਜਾਂ ਗੁਟਕੇ ਨੇ, ਕਈ ਬੀਬੀਆਂ ਆਉਂਦੀਆਂ ਨੇ ਆਪਣੇ ਬੱਚਿਆਂ ਵਾਸਤੇ, ਕਿਉਂਕਿ ਇੱਥੇ ਪੰਜਾਬੀ ਕਈਆਂ ਨੂੰ ਘੱਟ ਆਉਂਦੀ ਹੈ, ਬੱਚੇ ਫਿਰ ਇੰਗਲਿਸ਼ ਦੇ ਵਿੱਚ ਵੀ ਲੈ ਕੇ ਜਾਂਦੇ ਗੁਟਕੇ ਤੇ ਬੜਾ ਉਹ ਐਪਰੀਸ਼ੀਏਟ ਕਰਦੇ ਆ। ਸਿੱਖ ਇਤਿਹਾਸ ਦੀਆਂ ਕਿਤਾਬਾਂ ਵੀ ਇੱਥੇ ਜਿਹੜੀ ਹੈ ਬਹੁਤ ਹਰ ਕਿਸਮ ਦੀ ਕਿਤਾਬ ਸਾਡੇ ਮਿਲਦੀ ਹੈ। ਇਹ ਸਾਰਾ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਦੇ ਸਦਕਾ ਹੀ ਹੋਇਆ। ਪਹਿਲਾਂ ਲਾਇਬ੍ਰੇਰੀ ਸਾਡੀ ਛੋਟੀ ਸੀ ਔਰ ਹੁਣ ਸਾਡੀ ਲਾਇਬ੍ਰੇਰੀ ਬਹੁਤ ਖੁੱਲ੍ਹੀ ਹੈ ਔਰ ਬਹੁਤ ਹੀ ਅੱਛਾ ਕੰਮ ਜਿਹੜੀ ਕਮੇਟੀ ਕਰ ਰਹੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਿਲਕੁਲ ਜੀ, ਅ, ਸਾਡਾ ਜਿਹੜਾ ਇਹ ਨਵਾਂ ਸੈਕਸ਼ਨ ਅਸੀਂ ਬੱਚਿਆਂ ਦੀਆਂ ਕਿਤਾਬਾਂ ਵਾਲਾ ਨਾਲ ਐਡ ਕੀਤਾ ਵਾ। ਜਿਵੇਂ ਅੰਕਲ ਜੀ ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇੱਥੇ ਆਪਾਂ ਜਿਹੜੇ ਗੁਟਕਾ ਸਾਹਿਬ ਨੇ, ਗੁਰਬਾਣੀ ਦੀਆਂ ਪੋਥੀਆਂ ਨੇ, ਉਹਦੇ ਨਾਲ ਨਾਲ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤੀ ਹੋਈ ਗੁਰਬਾਣੀ ਆ, ਉਹਦੇ ਨਾਲ ਨਾਲ ਜਿਹੜਾ ਸਾਡਾ ਸਿੱਖ ਇਤਿਹਾਸ ਆ, ਉਹਦੇ ਨਾਲ ਜਿਹੜੀਆਂ ਸਾਡੀਆਂ ਅ, ਚਾਹੇ ਆਪਣੇ ਜਿਹੜੇ ਅ, ਕਵੀ ਹੋਏ ਨੇ, ਮਹਾਨ ਕਵੀ ਹੋਏ ਨੇ, ਉਹਨਾਂ ਦੇ ਜਿਹੜੇ ਮਹਾਨ ਕੋਸ਼ ਵੀ ਇੱਥੇ ਪਏ ਨੇ ਆਪਣੇ ਕੋਲੇ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਦੀ ਲਾਇਬ੍ਰੇਰੀ ਦੇ ਵਿੱਚ।
ਠੀਕ ਹੈ ਜੀ।
ਜਿਹੜੀ ਖਾਸ ਚੀਜ਼ ਇਹੀ ਹੈ ਜੀ, ਜਿਵੇਂ ਅੰਕਲ ਜੀ ਹੁਣਾਂ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਭੇਟਾ ਰਹਿਤ ਜਿਹੜੀਆਂ ਕਿਤਾਬਾਂ ਆਪਾਂ ਇੱਥੋਂ ਦਿੰਦੇ ਆ ਜੀ, ਔਰ ਕੈਨੇਡਾ ਦੇ ਵਿੱਚ ਇਹ ਇੱਕ ਆਪਣੇ ਆਪ ਵਿੱਚ ਕੈਲਗਰੀ ਦੇ ਵਿੱਚ ਇੱਕ ਗੁਰੂ ਘਰ ਦੀ ਲਾਇਬ੍ਰੇਰੀ ਹੈ ਜੀ, ਜਿੱਥੇ ਚਾਹੇ ਕਕਾਰ ਤੁਸੀਂ ਲੈਣੇ ਆ ਭੇਟਾ ਰਹਿਤ ਹੋਣਗੇ, ਚਾਹੇ ਕਿਤਾਬਾਂ ਨੇ ਉਹ ਵੀ ਭੇਟਾ ਰਹਿਤ ਹੋਣਗੀਆਂ, ਤੇ ਜਿਹੜੀ ਵੀ ਤੁਸੀਂ ਸੇਵਾ ਪਾਉਣੀ ਆ ਉਹ ਗੋਲਕ ਪਈ ਹੁੰਦੀ ਆ ਤੇ ਉਸ ਗੋਲਕ ਦੇ ਵਿੱਚ ਸੰਗਤ ਆਪਦੀ ਸ਼ਰਧਾ ਦੇ ਮੁਤਾਬਕ ਪਾ ਦਿੰਦੀ ਆ ਟਾਈਮਿੰਗਸ ਤੁਹਾਡੇ ਨਾਲ ਅੰਕਲ ਜੀ ਉਹਨਾਂ ਨੇ ਸ਼ੇਅਰ ਕਰਤੀਆਂ।
ਪਾ ਦਿੰਦੀ ਹੈ। ਠੀਕ ਹੈ। ਹਾਂਜੀ।
ਇੱਕ ਵੱਡੀ ਚੀਜ਼ ਜਿਹੜੀ ਸੰਗਤ ਸਾਨੂੰ ਕੁਐਸਚਨ ਕਰਦੀ ਆ ਉਹ, ਕਿਉਂਕਿ ਹੁਣ ਆਪਾਂ ਜਾਣਦੇ ਆ ਕਿ ਜੌਬ ਦਾ ਰਿਸੈਸ਼ਨ ਤੇ ਸੰਗਤ ਅਪਰੋਚ ਕਰਦੀ ਸਾਨੂੰ ਜੀ ਇੱਥੇ ਜੌਬ ਤੇ ਰੱਖ ਲਓ।
ਠੀਕ ਹੈ।
ਸੰਗਤ ਦੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ, ਸਾਡੇ ਜਿੰਨੇ ਵੀ ਇਹ ਅੰਕਲ ਇੱਥੇ ਸੇਵਾ ਕਰਦੇ ਨੇ ਸੱਤੇ ਦਿਨ ਸਵੇਰ ਦੇ ਨੌ ਤੋਂ ਸ਼ਾਮ ਦੇ ਸੱਤ ਵਜੇ ਤੱਕ, ਇਹ ਵਲੰਟੀਅਰ ਨੇ ਜੀ।
ਠੀਕ ਹੈ।
ਗੁਰਦੁਆਰਾ ਸਾਹਿਬ ਦੇ ਵਿੱਚ ਚਾਹੇ ਕੈਸ਼ੀਅਰ ਵਿੰਡੋ ਤੇ ਜਿੰਨੇ ਅੰਕਲ ਸੇਵਾ ਕਰਦੇ ਨੇ ਜਾਂ ਲਾਇਬ੍ਰੇਰੀ ਦੇ ਵਿੱਚ ਜਿੰਨੇ ਅੰਕਲ ਸੇਵਾ ਕਰਦੇ ਨੇ, ਸਾਰੇ ਵਲੰਟੀਅਰ ਨੇ ਜੀ। ਇਹ ਗੁਰੂ ਘਰ ਇਹਨਾਂ ਦੇ ਸਕੇਜੂਲ ਬਣੇ ਹੋਏ ਨੇ ਜੀ, ਵੀ ਦਿਨ ਦੇ ਵਿੱਚ ਇੱਕ ਦੋ ਜਾਂ ਚਾਰ ਘੰਟੇ ਇੱਕ ਅੰਕਲ ਜੀ ਉਹਨਾਂ ਦੀ ਡਿਊਟੀ ਆ, ਉਸ ਤੋਂ ਬਾਅਦ ਅਗਲੇ ਚਾਰ ਘੰਟੇ ਹੋਰ ਅੰਕਲ ਜੀ ਉਹਨਾਂ ਦੀ ਡਿਊਟੀ ਆ। ਸੋ ਇਹ ਆਪਦੇ ਸਕੇਜੂਲ ਦੇ ਅਕੋਰਡਿੰਗਲੀ, ਸਾਨੂੰ ਕਦੇ ਚੈੱਕ ਕਰਕੇ ਬੁਲਾਉਣਾ ਨਹੀਂ ਪਿਆ ਜੀ ਤੁਹਾਡਾ ਟਾਈਮ ਹੋ ਗਿਆ ਤੁਸੀਂ ਆ ਜਾਓ, ਇਹ ਆਪੇ ਆਪਦੇ ਟਾਈਮ ਦੇ ਅਕੋਰਡਿੰਗਲੀ ਸੱਤੇ ਦਿਨ ਆ ਕੇ ਸੇਵਾ ਕਰਦੇ ਆ ਜੀ। ਸੋ ਸਾਰੇ ਕਿਉਂਕਿ ਜਿਹੜਾ ਗੁਰੂ ਘਰ ਉਹ ਚ ਸੇਵਾਦਾਰਾਂ ਦਾ, ਵਲੰਟੀਅਰਾਂ ਦਾ ਬੜਾ ਵੱਡਾ ਯੋਗਦਾਨ ਆ ਜੀ, ਉਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਆ ਜੀ ਗੁਰਦੁਆਰਾ ਸਾਹਿਬ ਦੀ ਸਾਰੀ ਪ੍ਰਬੰਧਕ ਕਮੇਟੀ ਵੱਲੋਂ।
ਠੀਕ ਹੈ ਜੀ। ਤੇ ਜੇਕਰ ਇੱਥੇ ਕਿਸੇ ਨੇ ਕੋਈ ਕਿਤਾਬ ਇਸ਼ੂ ਕਰਾਉਣੀ ਆ, ਉਹਦਾ ਕੀ ਪ੍ਰੋਸੀਜਰ ਹੈਗਾ, ਕਿੰਨਾ ਚਿਰ ਕਿਤਾਬ ਉਹ ਰੱਖ ਸਕਦੇ ਨੇ?
ਲਾਇਬ੍ਰੇਰੀ ਦਾ ਕਾਰਡ ਬਣ ਜਾਂਦਾ ਵਾ ਜੀ ਇੱਕ ਦਸ ਡਾਲਰ ਦਾ ਉਹ ਸਾਲ ਦਾ। ਉਹਦੇ ਤੋਂ ਬਾਅਦ ਕੀ ਹੁੰਦਾ ਕਿ ਤੁਸੀਂ ਕੋਈ ਵੀ ਕਿਤਾਬ ਜਿਹੜੀ ਇਸ਼ੂ ਕਰਵਾ ਸਕਦੇ ਹੋ। ਜਦੋਂ ਕਿਤਾਬ ਇੱਥੇ ਇਸ਼ੂ ਕਰਦੇ ਨੇ, ਤੁਹਾਡੀ ਆਈਡੀ ਦੇਖ ਕੇ ਨਾਲ ਸਾਰਾ ਤੁਹਾਡਾ ਐਡਰੈਸ, ਤੁਹਾਡਾ ਨਾਮ, ਤੁਹਾਡਾ ਫੋਨ ਨੰਬਰ ਨੋਟ ਕਰ ਲੈਂਦੇ ਆ। ਦੋ ਵੀਕ ਦੇ ਲਈ ਕਿਤਾਬ ਇਸ਼ੂ ਹੁੰਦੀ ਹੈ। ਉਸ ਤੋਂ ਬਾਅਦ ਜੇ ਕਿਤਾਬ ਨਹੀਂ ਰਿਟਰਨ ਕਰਦੇ ਤਾਂ ਸਾਡੀ ਡਿਊਟੀ ਲੱਗੀ ਹੁੰਦੀ ਅੰਕਲ ਜੀ ਉਹਨਾਂ ਦੀ, ਕਾਲ ਕਰਦੇ ਉਹਨਾਂ ਨੂੰ ਰਿਮਾਈਂਡ ਕਰਾਉਂਦੇ ਵੀ ਤੁਸੀਂ ਕਿਤਾਬ ਭਾਈ ਮੋੜ ਕੇ ਜਾਣੀ ਹੈ, ਕਿਉਂਕਿ ਹੁੰਦਾ ਕੀ ਹੈ ਆਪਣੇ ਕੋਲ ਸੰਗਤ ਤਕਰੀਬਨ ਇੱਕ ਲੱਖ ਦੇ ਕਰੀਬ ਸੰਗਤ ਗੁਰੂ ਘਰ ਨਾਲ ਜੁੜੀ ਹੋਈ ਹੈ ਜੀ, ਤਾਂ ਉਹ ਹੁੰਦਾ ਕਿ ਜਿੰਨੀ ਵੱਧ ਤੋਂ ਵੱਧ ਸੰਗਤ ਉਹਨਾਂ ਕਿਤਾਬਾਂ ਦਾ ਲਾਹਾ ਲੈ ਸਕੇ। ਸੋ ਉਹਦੇ ਲਈ ਹੁੰਦਾ ਕਿ ਆਪਾਂ ਟਾਈਮ ਬਾਉਂਡ ਹੁੰਦਾ ਕਿ ਇੰਨੇ ਟਾਈਮ ਦੇ ਵਿੱਚ ਤੁਸੀਂ ਕਿਤਾਬ ਪੜ੍ਹ ਕੇ ਉਹ ਰਿਟਰਨ ਕਰਨੀ ਹੁੰਦੀ ਹੈ।
ਠੀਕ ਆ। ਤੇ ਜੇਕਰ ਕਿਸੇ ਨੇ ਕਈ ਵਾਰੀ ਹੁਣ ਅੱਜ ਕੱਲ੍ਹ ਸਾਰੇ ਕੰਮਾਂ ਤੇ ਜਾਂਦੇ ਆ, ਟਾਈਮ ਘੱਟ ਹੁੰਦਾ, ਜੇਕਰ ਕਿਸੇ ਕੋਲੇ ਕਿਤਾਬ ਪਈ ਆ ਉਹਨਾਂ ਦੀ ਹਲੇ ਵਿੱਚ ਰਹਿੰਦੀ ਆ, ਤਾਂ ਉਹ ਦੁਬਾਰਾ ਵੀ ਰੀਇਸ਼ੂ ਉਹ ਕਿਤਾਬ ਆਪਾਂ
ਨਹੀਂ ਇਸ਼ੂ ਇਸ਼ੂ ਹੋ ਜਾਂਦੀ ਹੈ ਜੀ। ਉਹ ਫੋਨ ਤੇ ਜਦੋਂ ਉਹਨਾਂ ਨੂੰ ਪੁੱਛ ਲਈਦਾ ਵੀ ਤੁਸੀਂ ਮੋੜ ਕੇ ਨਹੀਂ ਗਏ ਜੀ ਕਿਤਾਬ, ਤਾਂ ਉਹ ਦੱਸ ਦਿੰਦੇ ਆ ਕਿ ਸਾਡੀ ਪਈ ਆ, ਅਸੀਂ ਇੰਨੇ ਦਿਨਾਂ ਤੱਕ ਮੋੜ ਕੇ ਜਾਵਾਂਗੇ, ਤਾਂ ਨਾਲ ਫਿਰ ਉਹ ਨੋਟਸ ਪਾ ਦਿੰਦੇ ਆ ਸਾਡੇ ਰਜਿਸਟਰ ਦੇ ਉੱਤੇ, ਤਾਂ ਉਨੇ ਦਿਨਾਂ ਬਾਅਦ ਫਿਰ ਦੁਬਾਰਾ ਫਿਰ ਉਹ ਉਹਨਾਂ ਨੂੰ ਰਿਮਾਈਂਡ ਕਰਾ ਦਿੱਤਾ ਜਾਂਦਾ ਕਿ ਤੁਹਾਡੀ ਕਿਤਾਬ ਰਿਟਰਨ ਕਰਨ ਵਾਲੀ ਹੈ।
ਠੀਕ ਹੈ। ਤੇ ਇੱਕ ਹੋਰ ਚੀਜ਼, ਜਿਵੇਂ ਤੁਸੀਂ ਇੱਥੇ ਬਾਪੂ ਜੀ ਹੁੰਦੇ ਆ ਕਿ ਕਿੰਨੇ ਕੁ ਬੱਚੇ, ਛੋਟੇ ਬੱਚੇ ਕਿੰਨੇ ਕੁ ਹੁੰਦੇ ਆ ਇੱਥੋਂ ਕਿਤਾਬਾਂ ਲੈਣ ਲਈ?
ਬੱਚੇ ਬਹੁਤ ਹੁੰਦੇ ਬੇਟਾ।
ਠੀਕ ਆ। ਤੇ ਇੰਗਲਿਸ਼ ਦੇ ਵੀ ਗੁਟਕਾ ਸਾਹਿਬ ਵੀ ਇੱਥੇ?
ਹਾਂਜੀ, ਇੰਗਲਿਸ਼ ਦੇ ਵਿੱਚ ਵੀ ਜਿਹੜੇ
ਹਿੰਦੀ ਦੇ ਵੀ ਹੈ।
ਅੱਛਾ, ਹਿੰਦੀ, ਉਰਦੂ ਸਾਰੇ ਤਰ੍ਹਾਂ ਦੇ।
ਉਰਦੂ ਚ ਵੀ ਹੈ।
ਅੱਛਾ, ਬਾਈਬਲ ਵੀ ਰੱਖਿਆ ਹੋਇਆ
ਬੱਚੇ ਮੋਸਟਲੀ ਪੇਰੈਂਟਸ ਨਾਲ,
ਉਰਦੂ ਚ ਵੀ ਹੈ।
ਹਾਂਜੀ,
ਉਰਦੂ ਚ ਵੀ ਹੈ ਗੁਟਕਾ ਸਾਹਿਬ।
ਠੀਕ ਆ ਜੀ। ਹਾਂਜੀ।
ਤਾਂ ਇਹੀ ਹੈ ਕਿ ਜਿਵੇਂ ਦੀ ਵੀ ਕੋਈ ਭਾਸ਼ਾ ਦੇ ਵਿੱਚ ਕਿਸੇ ਨੂੰ ਕੋਈ ਮਹਾਰਤ ਹੈਗੀ ਆ ਜੀ, ਉਹ ਉਹਦੇ ਅਕੋਰਡਿੰਗਲੀ ਆਪਾਂ ਗੁਰਬਾਣੀ ਦਾ ਗਿਆਨ ਉਹਦੇ ਤੱਕ ਪਹੁੰਚਣ ਦੀ ਇੱਕ ਕੋਸ਼ਿਸ਼, ਇੱਕ ਉਪਰਾਲਾ ਕਰਦੇ ਰਹੀਦਾ।
ਕੋਸ਼ਿਸ਼ ਕਰੀਦੀ ਹੈ।
ਹਾਂਜੀ।
ਜੀ ਬਿਲਕੁਲ। ਦੇਖੋ, ਇਹੀ ਸਾਡੇ ਸਿੱਖ ਧਰਮ ਦੀ ਜਿਹੜੀ ਮਹਾਨਤਾ ਹੈਗੀ ਆ ਕਿ ਆਪਣੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਕਿ ਹਰ ਧਰਮ ਨੂੰ ਨਾਲ ਲੈ ਕੇ ਚੱਲਣਾ, ਸਾਰੇ ਧਰਮਾਂ ਜਿਹੜੇ ਉਹ ਬਰਾਬਰ ਹੁੰਦੇ ਆ। ਤੇ ਜਿਸ ਤਰ੍ਹਾਂ ਤੁਸੀਂ ਬਾਪੂ ਜੀ ਹੁਣਾਂ ਤੋਂ ਸੁਣਿਆ ਹੈ ਕਿ ਇੱਥੇ ਅਸੀਂ ਬਾਈਬਲ ਵੀ ਰੱਖੀ ਹੋਈ ਹੈ, ਇੱਥੇ ਅਸੀਂ ਗੀਤਾ ਵੀ ਰੱਖੀ ਹੋਈ ਹੈ, ਸੋ ਇੱਥੇ ਗੁਟਕਾ ਸਾਹਿਬ ਵੀ ਨੇ, ਹਰ ਤਰ੍ਹਾਂ ਦੀਆਂ ਜਿਹੜੀਆਂ ਕਿਤਾਬਾਂ, ਕੁਰਾਨ ਵੀ ਹੈ ਇੱਥੇ, ਹਰ ਤਰ੍ਹਾਂ ਦੇ ਜਿਹੜੇ ਧਾਰਮਿਕ ਕਿਤਾਬਾਂ ਜਾਂ ਧਾਰਮਿਕ ਗ੍ਰੰਥ ਆ ਜਿਹੜੇ ਤੁਹਾਨੂੰ ਇਸ ਲਾਇਬ੍ਰੇਰੀ ਦੇ ਵਿੱਚ ਮਿਲ ਜਾਣਗੇ।
ਗੀਤਾ ਵੀ ਰੱਖੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕੀ ਫਤਿਹ।
ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਹੈ।
ਹਾਂਜੀ, ਸੋ ਜਿਸ ਤਰ੍ਹਾਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ ਟੀਕਾ ਸਾਹਿਬ ਵੀ ਨੇ, ਪੋਥੀਆਂ ਵੀ ਆਪਾਂ ਜਿਨ੍ਹਾਂ ਨੂੰ ਕਹਿੰਦੇ ਹੈਗੇ ਆ, ਡਾਕਟਰ ਸਾਹਿਬ ਸਿੰਘ ਜੀ ਦੇ ਦਸ ਭਾਗਾਂ ਦੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਆ ਜਿਹੜਾ ਉਹ ਇੱਥੇ ਹੈਗਾ ਏ।
ਹਾਂਜੀ।
ਤੇ ਤੁਸੀਂ ਇੱਥੇ ਆ ਕੇ ਇਹ ਇਸ਼ੂ ਕਰਵਾ ਕੇ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਅਰਥ, ਤਾਂ ਤੁਸੀਂ ਇਹ ਟੀਕਾ ਸਾਹਿਬ ਆਪਣੇ ਘਰ ਲਿਜਾ ਸਕਦੇ ਹੋ ਤੇ ਉਸ ਨੂੰ ਪੜ੍ਹ ਕੇ ਤੁਸੀਂ ਗਿਆਨ ਪ੍ਰਾਪਤ ਕਰ ਸਕਦੇ ਹੋ। ਲਾਇਬ੍ਰੇਰੀ ਦੇ ਵਿੱਚ ਅਸੀਂ ਮੌਜੂਦ ਹਾਂ ਗੁਰਦੁਆਰਾ ਸਾਹਿਬ ਦੀ, ਤੇ ਇੱਥੇ ਭੈਣ ਜੀ ਆਏ ਨੇ ਕਮਲਜੀਤ ਕੌਰ, ਤੇ ਇੱਥੇ ਇਹਨਾਂ ਨੇ ਆਸਾ ਦੀ ਵਾਰ ਦਾ ਜਿਹੜਾ ਹੈਗਾ ਉਹ ਗੁਟਕਾ ਸਾਹਿਬ ਜੀ ਉਹ ਮੰਗ ਰਹੇ ਨੇ, ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹੈਗੇ ਹਾਂ ਕਿ ਤੁਸੀਂ ਅਕਸਰ ਇੱਥੋਂ ਕਿਤਾਬਾਂ ਲੈ ਕੇ ਜਾਂਦੇ ਆ?
ਹਾਂਜੀ, ਮੈਂ ਅਕਸਰ ਜਿੰਨੇ ਵੀ ਮੇਰੇ ਘਰੇ ਗੁਟਕਾ ਸਾਹਿਬ ਹੈ, ਮੈਂ ਇੱਥੋਂ ਲੈ ਕੇ ਜਾਂਦੀ ਹਾਂ ਜੀ।
ਇੱਥੋਂ ਲੈ ਕੇ ਜਾਂਦੇ ਆ, ਠੀਕ ਆ।
ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਜਿਵੇਂ ਆਪਣੀ ਲਾਇਬ੍ਰੇਰੀ ਹੁਣ ਬਹੁਤ ਹੀ ਸੋਹਣੀ ਬਣੀ ਹੈ, ਇੱਥੇ ਇੰਗਲਿਸ਼ ਦੇ ਵਿੱਚ ਵੀ ਸਾਰਾ ਕੁਝ ਪ੍ਰੋਵਾਈਡ ਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਅਵੇਲੇਬਿਲਟੀ ਇੰਨੀ ਜ਼ਿਆਦਾ ਵਧੀਆ ਹੈ ਵੀ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਂਦੀ ਜੀ।
ਹਾਂਜੀ ਜੀ
ਅਤੇ ਜਿੱਦਾਂ ਹੁਣ ਸਾਡੇ ਬੱਚੇ ਥੋੜ੍ਹੇ ਪੰਜਾਬੀ 'ਚ ਕਮਜ਼ੋਰ ਹੋ ਜਾਂਦੇ ਹੈ, ਤਾਂ ਉਹਨਾਂ ਨੇ ਇੰਗਲਿਸ਼ 'ਚ ਪਾਠ ਕਰਨਾ ਵਧੀਆ ਲੱਗਦਾ, ਚਲੋ ਕਿਸੇ ਬਹਾਨੇ ਪਾਠ ਤਾਂ ਕਰਦੇ।
ਹਾਂਜੀ ਹਾਂਜੀ ਜੀ ਬਿਲਕੁਲ। ਪਾਠ ਤਾਂ ਕਰਦੇ। ਦੇਖੋ ਜੀ, ਕਹਿੰਦੇ ਹੁੰਦੇ ਆ ਕਿ ਗਿਆਨ ਕਿਸੇ ਵੀ ਭਾਸ਼ਾ 'ਚ ਹੋਵੇ, ਗਿਆਨ ਗਿਆਨ ਹੁੰਦਾ।
ਹਾਂਜੀ। ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦੇਖੋ, ਜਿਸ ਤਰ੍ਹਾਂ ਇਹ ਵੀ ਆਪਣੇ ਬੱਚਿਆਂ ਦੇ ਲਈ ਇੱਥੋਂ ਲੈ ਕੇ ਜਾਂਦੇ, ਇਹਨਾਂ ਨੇ ਦੱਸਿਆ ਕਿ ਇੰਗਲਿਸ਼ ਦੇ ਗੁਟਕਾ ਸਾਹਿਬ ਤੋਂ ਬੱਚੇ ਪਾਠ ਕਰਦੇ ਨੇ। ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ ਤੇ ਤੁਸੀਂ ਵੀ ਇੱਥੇ ਜਿਹੜਾ ਹੈਗਾ ਇਸ ਚੀਜ਼ ਦਾ ਲਾਹਾ ਲਓ ਕਿ ਇੱਥੇ ਇੰਗਲਿਸ਼ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ ਕਿਤਾਬਾਂ ਤੇ ਜਿਹੜੇ ਸਾਡੇ ਗ੍ਰੰਥ ਨੇ ਉਹ ਪ੍ਰੋਵਾਈਡ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਉਤਸੁਕਤਾ ਦੇ ਨਾਲ ਜਿਹੜਾ ਬੱਚਾ ਏ ਉਹ ਇੱਥੇ ਦੇਖ ਰਿਹਾ ਹੈਗਾ ਏ। ਜਿਵੇਂ ਬੈਡ ਟਾਈਮ ਸਟੋਰੀਜ਼ ਦਾ ਇਹ ਦਸਾਂ ਦਾ ਸੈੱਟ ਹੈ, ਮੇਰੇ ਕੋਲੇ ਵੀ ਆਪਣੇ ਬੱਚਿਆਂ ਨੂੰ ਮੈਂ ਲਿਆ ਕੇ ਦਿੱਤਾ ਹੋਇਆ ਹੈ ਘਰ ਦੇ ਵਿੱਚ, ਤੇ ਇਹਦੇ ਵਿੱਚ ਸਾਡੇ ਗੁਰੂਆਂ ਦੇ ਬਾਰੇ ਦੇ ਵਿੱਚ ਗਿਆਨ ਹੈ ਤੇ ਉਹਨਾਂ ਨੂੰ ਸਟੋਰੀਆਂ ਦੇ ਰੂਪ ਦੇ ਵਿੱਚ ਜਿਹੜਾ ਉਹ ਬੱਚਿਆਂ ਨੂੰ ਸਮਝਾਇਆ ਗਿਆ ਹੈ ਕਿ ਉਹ ਇਹਨਾਂ ਨੂੰ ਪੜ੍ਹ ਕੇ ਸਾਡੇ ਧਰਮ ਬਾਰੇ ਵੀ ਗਿਆਨ ਲੈ ਸਕਦੇ ਹਨ, ਸਾਡੇ ਗੁਰੂਆਂ ਬਾਰੇ ਵੀ ਜਾਣ ਸਕਦੇ ਹਨ, ਤੇ ਸਟੋਰੀ ਦੇ ਰੂਪ ਵਿੱਚ ਉਹਨਾਂ ਲਈ ਬਹੁਤ ਹੀ ਜਿਹੜਾ ਇਹ ਈਜ਼ੀ ਹੋ ਜਾਂਦਾ ਹੈ ਸਭ ਕੁਝ ਸਮਝਣਾ।
ਲਾਇਬ੍ਰੇਰੀ ਦੇ ਵਿੱਚ ਜੋ ਵੀ ਕੋਈ ਕਿਤਾਬ ਜਾਂ ਸੈਂਚੀ ਲੈਣ ਆਉਂਦਾ ਤਾਂ ਅਸੀਂ ਸਾਡੇ ਕੋਲ ਪ੍ਰੋਪਰ ਰਿਕਾਰਡ ਮੇਨਟੇਨ ਕੀਤਾ ਜਾਂਦਾ ਹੈ। ਮਤਲਬ ਜਿਹੜੀ ਹੈ ਜੇ ਕਾਰਡ ਬਣਾਉਣ ਦੀ ਲੋੜ ਹੈ ਤਾਂ ਕਾਰਡ ਵੀ ਉਹਦਾ ਬਕਾਇਦਾ ਰਜਿਸਟਰ ਮੇਨਟੇਨ ਕੀਤਾ, ਜਿਹਦਾ ਕਿ ਕਾਰਡ ਦੀ ਦਸ ਡਾਲਰ ਫੀਸ ਹੈ।
ਔਰ ਉਹਦੀ ਇੱਕ ਸਾਲ ਮਿਆਦ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਕਾਰਡ ਤੇ ਤਿੰਨ ਜਾਂ ਚਾਰ ਬੁੱਕਾਂ ਲਿਜਾ ਕੇ ਉਹ ਦੋ ਹਫ਼ਤੇ, ਤਿੰਨ ਹਫ਼ਤਿਆਂ 'ਚ ਪੂਰੀ ਕਰਕੇ then ਫਿਰ ਵਾਪਸ ਕਰਕੇ ਜਾਂਦਾ। ਇਸ ਤੋਂ ਇਲਾਵਾ ਜਨਰਲ ਕਿਤਾਬਾਂ ਜਿਹੜੀਆਂ, ਉਹਦੇ ਵਾਸਤੇ ਵੀ ਰਜਿਸਟਰ ਅਲੱਗ ਮੇਨਟੇਨ ਕੀਤਾ, ਜਿਹਤੇ ਅਸੀਂ ਜਨਰਲ ਕਿਤਾਬਾਂ ਇਸ਼ੂ ਕਰਦੇ ਹਾਂ ਤੇ ਨਾਲ ਡੇਟ ਪਾਈ ਜਾਂਦੀ ਹੈ। ਇਸੇ ਤਰੀਕੇ ਨਾਲ ਸੈਂਚੀ, ਜਿਹੜੇ ਮਹਾਰਾਜ ਦੇ ਸਰੂਪ ਨੇ ਦੋ ਭਾਗਾਂ ਦੇ ਵਿੱਚ, ਉਹ ਅਸੀਂ ਸੈਂਚੀ ਇਹਦੇ ਉੱਤੋਂ ਇਸ਼ੂ ਕਰਦੇ ਹਾਂ ਔਰ ਉਹਦੇ ਜਿਹੜੇ ਆ ਬਕਾਇਦਾ ਕਾਲਮ ਨੇ, ਸੀਰੀਅਲ ਨੰਬਰ, ਅੱਛਾ, name and address, phone number, ਸੈਂਚੀ number, then date of issue, date of return, then signature, ਇਹ ਕੀਤਾ ਜਾਂਦਾ ਸਾਰਾ। ਇਸ ਤੋਂ ਇਲਾਵਾ ਕਈ ਕੋਈ ਐਸੇ ਲੋੜਵੰਦ ਹੁੰਦੇ ਨੇ ਜਿਹੜੇ ਕੋਲ ਕਾਰਡ ਨਹੀਂ ਬਣਦਾ, ਤਾਂ ਅਸੀਂ ਉਹਨੂੰ ਖਾਲੀ ਨਹੀਂ ਮੋੜਦੇ ਇੱਥੋਂ। ਅਸੀਂ ਇੱਕ ਹੋਰ ਛੋਟਾ ਰਜਿਸਟਰ ਲਾਇਆ, ਇਸ ਰਜਿਸਟਰ ਦੇ ਉੱਪਰ ਇਸ਼ੂ ਕਰਕੇ ਦਿੰਦੇ ਸਾਰਾ, ਮਤਲਬ ਕੋਈ ਖਾਲੀ ਨਹੀਂ ਜਾਊਗਾ ਇੱਥੋਂ ਸਾਡੇ ਕੋਲ। ਸਟੂਡੈਂਟ ਨੂੰ ਬਿਨਾਂ ਕਾਰਡ ਤੋਂ ਵੀ ਜੋ ਵੀ ਬੁੱਕ ਮੈਂ ਉਹਨਾਂ ਦੀ ਦੇਖ ਕੇ ਨਾ ਹਾਲਾਤ, ਅਸੀਂ ਵੈਸੇ ਵੀ ਦੇ ਦਿੰਦੇ ਹਾਂ। ਲੇਕਿਨ ਸਾਡੀ ਕੋਈ ਇਹੋ ਜਿਹੀ ਨਹੀਂ, ਉਹ ਮਹੀਨਾ ਦੋ ਮਹੀਨੇ ਬਾਅਦ ਸਾਡੀ ਕਿਤਾਬ ਵਾਪਸ ਹੋ ਜਾਂਦੀ ਹੈ, ਕੋਈ ਐਸੀ ਗੱਲ ਨਹੀਂ। ਜਾਂ ਅਸੀਂ ਬਾਕੀ ਸਾਡੇ ਕੋਲ ਫੋਨ ਰੱਖਿਆ, ਬਾਕਾਇਦਾ ਅਸੀਂ ਰਜਿਸਟਰ ਮੇਨ ਕੀਤਾ ਇੱਕ ਬੁੱਕ, ਔਰ ਇਹ ਬੁੱਕ ਤੇ ਅਸੀਂ ਜਿਹੜੇ ਲੌਂਗ ਟਰਮ ਜਿਨ੍ਹਾਂ ਨੇ ਨਹੀਂ ਹਾਲੇ ਜਮ੍ਹਾਂ ਕਰਵਾਈਆਂ, ਅਸੀਂ ਬਕਾਇਦਾ ਸਾਡਾ ਆਹ ਹੈ, ਅਸੀਂ ਇਹ ਤੇ ਬਕਾਇਦਾ ਫੋਨ ਆ ਲਿਖਿਆ, ਉਹਨਾਂ ਨੂੰ ਵੀ ਆ ਮੈਸੇਜ ਪਾਸ ਕੀਤੇ ਆ ਤੇ ਉਹ ਸਾਨੂੰ ਐਗਰੀ ਕਰਦੇ ਨੇ ਜੇ ਜਾਂ ਡਿਸਐਗਰੀ ਜੋ ਵੀ ਹੈ, ਮੈਂ ਨਾਲ ਦੀ ਨਾਲ ਅਸੀਂ ਇਹ ਉੱਤੇ ਆਪਣਾ ਰਿਮਾਰਕਸ।
ਦੇਖੋ ਕਿੰਨੇ ਵਧੀਆ ਤਰੀਕੇ ਨਾਲ ਸਾਰਾ ਕੁਝ ਇੱਥੇ ਮੇਨਟੇਨ ਕੀਤਾ ਗਿਆ ਹੈ। ਬਾਪੂ ਜੀ ਹੁਣੀ ਪਹਿਲਾਂ ਇਹਨਾਂ ਨੇ ਸਾਰੀ ਉਮਰ ਕੰਮ ਕੀਤਾ ਹੋਵੇਗਾ ਤੇ ਹੁਣ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਨੇ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਸਾਰਾ ਅਰੇਂਜ ਕੀਤਾ ਗਿਆ ਹੈ ਸਾਰਾ ਕੁਝ। ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ ਤੇ ਤੁਸੀਂ ਵੀ ਇੱਥੋਂ ਕਿਤਾਬਾਂ ਜ਼ਰੂਰ ਲਓ। ਲਾਇਬ੍ਰੇਰੀ ਦਾ ਜਿਹੜਾ ਕਾਰਡ ਹੈ, ਇਸ ਤਰ੍ਹਾਂ ਦਾ ਇਹ ਕਾਰਡ ਦਿਖਦਾ ਹੈਗਾ ਤੇ ਇਦਾਂ ਦਾ ਕਾਰਡ ਤੁਸੀਂ ਲਾਇਬ੍ਰੇਰੀ ਦਾ ਬਣਵਾ ਕੇ ਤੁਸੀਂ ਇਸ ਕਾਰਡ ਦੇ ਥਰੂ ਬੁੱਕਸ ਜਿਹੜੀਆਂ ਇੱਥੋਂ ਇਸ਼ੂ ਕਰਵਾ ਸਕਦੇ ਹੋ।